ਕੀ ਹੋ ਗਿਆ ਬਈ? ਓ ਮਾੜਾ ਜਿਹਾ ਦੂਆ ਮੋਟਾ ਲੈ ਲਓ।
ਨਹੀਂ, ਉਹ ਦੂਈ ਚੁੰਨੀ ਲੈ ਕੇ ਆਈ।
ਹੈਂ?
ਮੈਂ ਚੁੰਨੀ ਲੈ ਕੇ ਆਈ ਹਾਂ, ਦੂਈ ਐ ਚ ਨਹੀਂ ਨਿਕਲਦਾ।
ਆ ਜਾ ਪੂਪੂ, ਇੰਨੇ ਆਪਾਂ ਉੱਧਰ ਗੇੜਾ ਦੇ ਕੇ ਆਈਏ। ਇਹਨਾਂ ਗੈਸ ਜਾ ਫੁੱਟ ਗਿਆ।
ਤੂੰ ਪਾ ਲਓ, ਹੁਣ ਗੈਸ ਫੁੱਟ ਗਿਆ।
ਤੇ ਤਾਂ ਕੀ ਆ ਫਿਰ? ਜਿਹੜਾ ਹੋਇਆ ਹੁੰਦਾ ਆਪਣੀ ਰੋਜ਼ਮੱਰਾ ਜ਼ਿੰਦਗੀ, ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਦਿਖਾਉਣਾ ਚਾਹੀਦਾ।
ਫੌੜਿਆਂ ਨੂੰ ਬਾਹਰ ਕੱਢ।
ਤੂੰ ਆਪਣੀ ਚੁੰਨੀ ਲੈ ਕੇ ਆ। ਆ ਫੁੱਟਿਆ ਪੱਪੂ, ਦਿਖਾਈ।
ਅਰੇ, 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 ਸਾਰਾ ਟੁੱਟ ਗਿਆ, ਚੰਗਾ ਭਲਾ ਤਾਂ ਵਿੱਚ ਹੀ ਸੀ।
ਦਾਦੂ, ਉਰੇ ਹੱਥ ਨਾ, ਉਰੇ ਵਿਚਾਲੇ ਹੱਥ ਨਾ ਲਾਇਓ, ਗਰਮ ਆ। ਇਹ ਵਿਚਾਲਾ।
ਆ ਚਲਾਇਆ ਤੀ?
ਹਾਂ, ਇਹੀ ਸੀ, ਬਿਲਕੁਲ ਨਹੀਂ ਚਲਾਇਆ ਹੈਗਾ। ਇਹਨੇ ਅੱਜ ਚਲਾ, ਮੈਨੂੰ ਇੰਨੀ ਮਿੰਨਤ ਕਰੀ ਵੀ ਨਾ ਚਲਾ, ਨਾ ਚਲਾ, ਇਹਨੇ ਚਲਾ ਲਿਆ। ਫਿਰ ਆਹ ਉਰੇ ਇਹਦੇ ਸਾਈਡ ਦੇ ਵਿੱਚ ਉਹ ਗੋਲ ਸਰਕਲ ਜਿਹਾ ਲੱਗਿਆ ਸੀ।
ਆ ਤਾਂ ਟੁੱਟ ਗਿਆ ਉਹ ਕੰਚ ਤੁਹਾਡਾ, ਉਹਦੇ ਉਹ ਟੁੱਟ ਗਿਆ। ਹੱਥ 'ਚ ਲੱਗੂ, ਵੱਢ ਦੂ ਹੱਥ ਨੂੰ ਇਹ।
ਉਹ ਉਧਰੋਂ ਵੀ ਟੁੱਟ ਗਿਆ। ਓ ਮੰਮੀ, ਕਿਹਾ ਤੇ ਬਾਹਰ ਬਣਾ ਲਾ।
ਇਹ ਹੋਣਾ ਨਹੀਂ ਚਾਹੀਦਾ ਵੈਸੇ, ਆਹ ਚਲਾਉਣ ਵਾਲਾ ਏ, ਇਹ ਚਲਾਉਣ ਨਾਲ।
ਇਹ ਤਾਂ ਤੁਸੀਂ ਕਦੇ ਚਲਾਇਆ ਨਹੀਂ, ਉਹ ਐਵੇਂ ਹੀ ਹੋ ਗਿਆ।
ਉਹ ਨਹੀਂ, ਇਹ ਇਧਰੋਂ ਜਮਾਂ ਹੀ ਆਹ ਦੇਖ, ਬੰਦ ਤਾਂ ਹੋਇਆ ਪਿਆ ਉਹਦੇ ਸੁਰਾਖ।
ਉਹੀ ਤਾਂ ਮੈਂ ਕਹਿ ਰਹੀ ਹਾਂ।
ਮੇਰੀ ਗੱਲ ਤਾਂ ਸੁਣ ਪੂਪੂ, ਆਹ ਦੇਖ, ਇਹਦੇ ਸੁਰਾਖ ਖੁੱਲੇ ਨੇ ਨਾ, ਇਹਦੇ ਦੇਖ ਜਮਾਂ ਹੀ ਬੰਦ ਹੋਏ ਪਏ ਨੇ। ਉਹ ਗੈਸ ਉੱਥੇ ਇਕੱਠੀ ਹੋਈ, ਜਾਂ ਉਹਨੂੰ ਅੱਗ ਲੱਗੀ, ਫੜਾਕ ਦੇ ਕੇ ਕਰਤਾ ਉਹਨੇ। ਐਂ ਗੱਲ ਹੋਈ ਆ, ਹੋਰ ਨਹੀਂ ਕੋਈ ਗੱਲ।
ਨਾ ਜਿਹੜੀ ਚਾਹ
ਉਹ ਜਮਾਂ ਤਾਂ ਬੰਦ ਹੋਇਆ ਪਿਆ ਉਹ। ਉਹ ਜਾਲੀ ਮੂਹਰੇ ਬੰਦ ਹੋ ਗਈ ਜਮਾਂ ਹੀ। ਉਹ ਬੰਦ ਹੋਣ ਕਰਕੇ ਉਹ
ਕਰਦੀ ਰਹਿੰਦੀ ਆ ਚਾਚੇ ਇਹ।
ਬੰਦ ਨਹੀਂ ਹੈਗਾ।
ਆਹੋ, ਉਹ ਗਾਉਂ ਤੋਂ ਗਲੀਆਂ ਖਤਮ ਨੇ।
ਹਾਂ, ਗਲੀਆਂ ਖਤਮ ਨਹੀਂ, ਗਲੀਆਂ ਜਮਾਂ ਹੀ ਬੰਦ ਨੇ ਉਹ।
ਹਾਂ, ਮੈਂ ਕਿੱਦਣ ਦੀ ਕਹਿੰਦੀ ਸੀ ਵੀ ਉਹ ਸਮਾਰ ਲਓ, ਸਮਾਰ ਲਓ।
ਉਹ ਜਾਂ ਪਟਾਕਾ ਵਾ ਜਿਹੜੇ ਫਟਾਕ ਦੇ ਕੇ ਮਾਰ।
ਹਾਂ, ਸਾਰੇ ਚੁੱਲ੍ਹਾ।
ਉਹ ਤਾਂ ਕੰਚ ਆ, ਕੰਚ ਤੇ ਲੱਗ ਜੂ, ਕੰਚ ਖਰਾਬ ਆ ਉਹ।
ਨਾ, ਉਹ ਦੂਆ ਧਰਾਂਗੇ, ਉੱਤੇ ਧਰਿਆ ਪਿਆ।
ਉੱਤੇ ਕਿੱਥੇ? ਉਹ ਦੂਸਰਾ ਗੈਸ ਵਾਲਾ।
ਕੀ ਹੋ ਗਿਆ? ਕੀ ਪੈ ਗਿਆ ਕਹਿੰਦੀ?
ਇੱਕ ਆਹ ਵੀ ਪਾਉਣ ਵਾਲਾ ਇਹ ਨਹੀਂ ਹੁੰਦਾ।
ਉਹ ਤੇ ਉਹ ਪਤਾ ਨਹੀਂ ਕੀ ਸੁਣਦਾ ਜਾ।
ਆਹ ਹੈ ਇੱਕ।
ਕੀ ਹੋਇਆ ਹੋਇਆ ਇਹ?
ਪਤਾ ਨਹੀਂ ਕੀ ਪਾਇਆ ਕੀ ਆ।
ਤੂੰ ਪੁੱਠੀ ਕਰ ਲੈ ਯਾਰ ਅੱਖ ਨੂੰ।
ਅੱਖ ਨੂੰ ਪੁੱਠੀ ਕਿਵੇਂ ਹੋਊ? ਨਿਕਲ ਗਿਆ।
ਉਹ ਐਂ ਝਟਕਣ ਲੱਗਿਆ ਤੇ ਤੂੜੀ ਲੱਗੀ ਹੋਈ ਸੀ ਵਿੱਚ ਤੇ।
ਉਹ ਤੇਰਾ ਦੂਏ ਕਿਵੇਂ ਆ ਉਹ?
ਉਹ ਠੀਕ ਹੈ।
ਨਿਕਲਿਆ ਨਹੀਂ ਹੁਣ?
ਉਹ ਦੂਈ ਦਵਾਈ ਪਾ ਲਾ, ਜਿਹੜੇ 5-4 ਕੁ ਰੁਪਏ ਵਾਲੀ ਹੁੰਦੀ ਆ ਉਹ। ਦੋ ਅੱਖਾਂ 'ਚ ਪਾ ਲਾ, ਉਹ ਕੱਢ ਦੇ।
ਫਰਕ ਕੁਛ?
ਨਿਕਲ ਗਿਆ ਤੇਰੇ ਹਿਸਾਬ ਨਾਲ?
ਨਿਕਲਿਆ ਤਾਂ ਹੈ।
ਨਹੀਂ, ਖਿਸਕ ਗਿਆ।
ਇੱਧਰ ਕੋਣੇ 'ਚ ਚਲੇ ਗਿਆ ਉਹ।
ਪਾਣੀ ਦੇ ਉੱਤੇ ਮਾਰ ਕੇ ਦੇਖ।
ਹਾਂ, ਅੱਖਾਂ ਜ਼ਰੂਰੀ ਨੇ ਬਾਈ, ਬਚਾ ਕੇ ਰੱਖਣੀਆਂ ਚਾਹੀਦੀਆਂ ਨੇ ਤੇ ਸੱਪ ਸਲੂੰਡੀ ਤੋਂ ਵੀ ਬਚਾਓ। ਸੱਚ, ਪਾਣੀ ਦਾ ਦੇਖ ਲਈਏ ਕਿੰਨਾ ਕੁ ਪਾਣੀ ਤਾਂ ਹੈਗਾ, ਟੈਂਕੀ 'ਚ ਫੁੱਲ ਆ। ਆਹ ਦੇਖ, ਇਹ ਆਹ ਦੇਖ, ਪਾਣੀ ਹੈਗਾ। ਆਪਾਂ ਗੱਡੀ ਧੋਈਏ, ਪਲੱਗ ਲੈ ਕੇ ਆਈਏ। ਉਹ ਲੈ ਆਂਦੀ। ਕਿੱਥੇ ਆ ਮੰਤਰੀ? ਨਿਕਲਿਆ ਨਹੀਂ। ਲਿਆ ਮੈਂ ਕਢਾਵਾਂ। ਹੈ ਪੂਪੂ, ਚੱਲ ਤਾਂ।
ਆਂਟੀ, ਮੈਂ ਲੱਭ ਰਹੀ ਸੀ ਅੰਦਰ।
ਲੱਭ ਰਹੀ ਥੀ ਤੂੰ। ਇਹ ਤਾਂ ਅੱਜ ਕੋਈ ਸਪੈਸ਼ਲ ਚੀਜ਼ ਬਣ ਰਹੀ ਆ ਆਪਣੀ। ਇਧਰੋਂ ਹੈ ਜੀ। ਚਲੋ। ਇਹ ਜਿਹੜਾ ਛਣਕ ਜਮੀ ਥੱਲੇ ਨਿਕਲਿਆ ਹੁੰਦਾ, ਉਹ ਬਰੀਕ, ਉਹ ਮੈਦਾ ਹੀ ਬਣ ਜਾਂਦਾ ਉਹ ਨਾ। ਇਹਦਾ ਮਤਲਬ, ਹਾਂ, ਇਹਦਾ ਮਤਲਬ ਜਿਹੜਾ ਆਪਾਂ ਉਹ ਕਣਕ ਦਾ ਆਟਾ ਹੀ ਹੁੰਦਾ, ਜੇ ਜਮਾਂ ਹੀ ਬਰੀਕ ਪਿਹਾ ਲਈਏ ਤਾਂ ਉਹ ਮੈਦਾ ਹੀ ਹੋ ਜਾਂਦਾ ਬਸ।
ਨਾ, ਜਿਹੜਾ ਮਰਜ਼ੀ ਹੋਵੇ, ਐਵੇਂ ਕਰ ਲਓ, ਐ ਕੁਝ।
ਨਾ ਨਾ, ਉਹ ਕਣਕ ਦੀ ਗੱਲ ਕਰਦਾ, ਇਹ ਤਾਂ
ਮੈਦਾ ਲਿਆਉਂਦੇ ਆਪਾਂ ਕਦੇ ਇੱਥੋਂ ਹੀ।
ਮੱਛਰ ਕੋਈ ਨਹੀਂ।
ਮੂੰਹ ਤੇ ਲੱਗ ਗਿਆ।
ਭਜਾ ਤਾ ਮੈਂ। ਹੈਂ?
ਤੁਸੀਂ ਤਾਂ ਕਹਿੰਦੇ ਸੀ ਮੈਂ ਮਾੜੀ ਜਿਹੀ ਗੱਡੀ ਧੋਣਾ, ਬਸ ਥੋੜਾ ਜਿਹਾ ਪਾਣੀ ਦੇ, ਇੰਨਾ ਕੁ।
ਆਹੋ, ਇੰਨੀ ਕੁ ਆ, ਹੋਰ ਕਿੱਡੀ ਕੁ ਗੱਡੀ ਉਹ।
ਪਾਣੀ।
ਆ ਥੋੜਾ ਹੀ ਪਾਣੀ ਲੱਗਿਆ।
ਆਹੋ।
ਪੰਜ ਬਾਲਟੀਆਂ ਲੱਗਣੀਆਂ ਬਸ ਮਸਾਂ।
ਉੱਥੇ ਉਹ
ਪਾਣੀ 'ਚ, ਟੈਂਕੀ 'ਚ ਪਾਣੀ ਹੈਗਾ ਪੂਰਾ ਹੈ ਨਾ।
ਹਾਂ।
ਹੋਰ ਮੈਂ ਦੇਖਿਆ ਪਹਿਲਾਂ, ਤੇ ਵੀਡੀਓ 'ਚ ਦੇਖ ਲਈ ਕੱਲ੍ਹ ਨੂੰ।
ਤੁਹਾਡਾ ਨੌ ਵੱਜ ਗਿਆ।
ਵੱਜੀ ਜਾਣ ਦੇ, ਮੇਰਾ ਨਾਂ ਵਧੀਆ, ਜਿੰਨਾ ਜ਼ਿਆਦਾ ਵੱਜੇ, ਰੱਬ ਵਜਾਵੇ। ਹਨਾ ਬਈ, ਹਨਾ ਜੀ ਕੱਟ। ਹੈਂ? ਕਿਹਦੀ? ਮੇਲੇ ਦਾ ਕਾਹਦਾ ਆਊਗਾ? ਅੱਛਾ, ਮੇਲੇ ਦੀ ਵੀ ਪਾ ਦਾਂਗੇ। ਉਹ ਮੈਦੇ ਦੀ, ਅੱਛਾ, ਮੈਦਾ ਦਾ ਛਾਣ ਬਣਾਈ ਆ ਵਿੱਚ, ਬਣਾਈ ਆ।
ਲਓ ਜੀ, ਜੇ ਬਾਹਲੀ ਗਰਮੀ ਆਈ ਹੋਵੇ ਤਾਂ ਥੱਲੇ ਬੈਠ ਜਾਓ। ਓ ਬੱਲੇ, ਕਿਉਂ ਕੁਰਸੀਆਂ ਕਰਸੀਆਂ ਤੇ ਘੱਟ ਲੱਗਦੀ ਹੁੰਦੀ ਆ, ਥੱਲੇ ਹੀ ਬਹਿ ਜਾਓ। ਪ੍ਰਸ਼ਾਦੇ। ਚੱਲ ਠੀਕ ਆ। ਇਹ ਵੀ ਆਪਣਾ ਕੋਈ ਟਾਈਮ ਨਹੀਂ ਪ੍ਰਸ਼ਾਦੇ ਦਾ, ਜਾਂ ਭੁੱਖ ਲੱਗੇ ਜਦੇ ਖਾ ਲਓ। ਕਈ ਵਾਰ 12-1 ਵਜੇ ਰਾਤ ਨੂੰ ਉੱਠ ਕੇ ਵੀ ਖਾ ਲਈਦੀ ਇੱਕ ਅੱਧਾ ਪ੍ਰਸ਼ਾਦਾ। ਹੋਰ ਕੋਈ ਟਾਈਮ ਨਹੀਂ, ਇੱਕ ਟਾਈਮ ਹੀ ਰੱਜ ਕੇ ਖਾ ਲਓ, ਥੋੜ੍ਹੀ ਥੋੜ੍ਹੀ ਖਾਈ ਜਾਓ, ਓਨਾ ਓਨਾ ਕੁ ਕੰਮ ਕਰੀ ਜਾਓ। ਲਓ ਗਾਇਸ, ਕੱਲ੍ਹ ਪੈਂਦਾ ਰਿਹਾ ਮੀਂਹ, ਅਸੀਂ ਗਏ ਸੀ ਬਾਹਰ ਕਿਤੇ ਦਵਾਈ ਲੈਣ ਵਾਸਤੇ ਮੇਰੇ ਕੋਟਲੇ ਵੱਲ, ਤੇ ਅੱਜ ਉਹਨੂੰ ਗੱਡੀ ਨੂੰ ਧੋਈਏ। ਲਓ ਜੀ, ਗੱਡੀ ਦਾ ਹੋ ਗਿਆ ਕੰਪਲੀਟ। ਪਾਣੀ ਮਾਰ ਤੇ ਸੱਚ ਸੁੱਕਾ ਕੱਪੜਾ ਮਾਰਨਾ, ਤੇ ਪਹਿਲਾਂ ਆਪਾਂ ਗਰਮੀ ਸੁਕਾਈਏ। ਫਿਰ ਤੈਨੂੰ ਦੱਸਦਾ ਕੀ ਆ। ਬੋਲੀ, ਕੀ ਆ?
ਮੈਂ ਕਿਹਾ ਮੈਨੂੰ ਗੋਬਰ ਗੈਸ ਚਾਹੀਦਾ।
ਗੋਬਰ ਗੈਸ? ਉਹ ਕਿਉਂ?
ਆਹ ਜਿਹੜਾ ਸਿਲੰਡਰ ਆ।
ਹਾਂ।
ਤੇ 1000 ਰੁਪਏ ਲਾਉਂਦੇ ਆ।
ਹਾਂ।
2000, 2 ਮਹੀਨਿਆਂ ਗੱਲੋਂ 1000 ਰੁਪਏ ਮੈਨੂੰ ਜਮ੍ਹਾਂ ਕਰਾ ਦਿਆ ਕਰੇ।
ਅੱਛਾ।
ਸੂਟ ਆ ਦਿਆ ਕਰੇ।
ਲੈ ਵੀ ਗਾਇਜ਼, ਐਂ ਦੱਸੋ ਮੈਨੂੰ ਕਮੈਂਟ ਕਰਕੇ ਵੀ ਮੰਤਰੀ ਕਹਿੰਦਾ ਵੀ ਗੋਬਰ ਗੈਸ ਲਵਾਉਣਾ, ਵੀ ਜਿੰਨਾ 2 ਮਹੀਨਿਆਂ ਬਾਅਦ, 1 ਮਹੀਨਿਆਂ ਬਾਅਦ 1000 ਰੁਪਈਆ ਸਿਲੰਡਰ ਤੇ ਭਰਨਾ, ਉਹੀ ਮੇਰੇ ਖਾਤੇ 'ਚ ਜਮ੍ਹਾਂ ਕਰਾ ਦਿਆ ਕਰੋ। ਹੁਣ ਮੈਨੂੰ ਇਹ ਦੱਸੋ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਜਦ ਤੋਂ ਬਿੱਲ ਫ੍ਰੀ ਕਰੇ ਨੇ, ਕਿੰਨੇ ਕੁ ਅਕਾਊਂਟ 'ਚ ਪੈਸੇ ਨੇ ਆਪਣੇ, ਵੀ ਉਹ ਵੱਧਦੇ ਨੇ? ਜਿਵੇਂ 2000, 6000 ਬਿੱਲ ਦਾ ਆਉਂਦਾ ਤੇ ਉਹ ਆਪਾਂ ਨੇ ਕਿਤੇ ਜਮ੍ਹਾਂ ਰੱਖੇ ਹੋਏ ਨੇ? ਮੈਨੂੰ ਕਮੈਂਟਾਂ 'ਚ ਦੱਸਿਓ। ਹੈਂ? ਤੂੰ ਕਰ ਲਈਂ। ਬਾਪੂ ਤੋਂ ਤਾਂ ਹੋਏ ਨਹੀਂ, ਨਾ ਮੇਰੇ ਤੋਂ ਹੋਏ ਨੇ, ਨਾ ਬਾਬੇ ਤੋਂ ਹੋਏ ਨੇ ਉਦੋਂ ਪਿੱਛੇ। ਚੱਲ ਤੂੰ ਕਰ ਲਈਂ ਜਿਵੇਂ ਹੁੰਦੇ ਨੇ, ਮੈਨੂੰ ਦੱਸ ਦੀਂ ਜਦ ਜਮ੍ਹਾਂ ਹੋਣਗੇ। ਕੀ ਆ?
French fries.
French fry, okay. ਉਹ ਪੱਟੇ ਨੇ ਆਲੂ।
ਬੈੱਡ ਤੇ ਬਣਾ ਲਓ, ਰੱਖ ਲਓ।
ਹੈਂ?
ਬੈੱਡ ਤੇ ਬਣਾ ਲਓ।
ਬੈੱਡਾਂ ਤੇ ਹੀ ਬਣ ਜਾਣਗੇ। ਉਰੇ ਬਣਾਉਣਾ ਪੱਪੂ, ਇੱਥੇ, ਇੱਥੇ ਚੱਲ।
ਇੱਧਰਲੇ ਪਾਸੇ, ਇੱਧਰ ਪੱਖਾ ਚੱਲ।
ਮੈਂ ਉਹ ਕੱਢਦਾ ਗੈਸ। ਕਿੱਥੇ ਆ ਉਹ ਚੁੱਲ੍ਹਾ ਜਿਹਾ? ਇੱਥੇ ਆ ਕਿ ਉੱਪਰ?
ਮੈਂ ਨਹੀਂ ਦੇਖਿਆ।
ਆ ਕਤੂਰਾ।
ਕਿੱਥੇ ਆ?
ਉਹਨਾਂ ਨੇ ਫਿਰ ਵੀ ਪਹਿਲਾਂ ਨਿਆਣੇ ਅੱਖਾਂ ਤੋੜ ਦਿੰਦੇ ਨੇ ਜੀ।
ਤੋੜਤੀਆਂ।
ਮੈਂ ਨਹੀਂ ਤੋੜੀਆਂ।
ਲਓ ਜੀ, ਆਹ ਪਿਆ ਸਿਲੰਡਰ।
ਸਿਲੰਡਰ।
ਇਹਦਾ ਖਾਲੀ ਆ।
ਆਹ ਤਾਂ ਖਾਲੀ ਆ।
ਚੱਲ ਕੋਈ ਹੈਗੇ ਨੇ, ਤਿੰਨ ਨੇ।
ਇੱਕ ਹੋਰ ਨਹੀਂ ਹੈਗਾ।
ਆ ਗੈਸ ਚੁੱਲ੍ਹਾ। ਲੈ ਪੱਪੂ, ਕੱਢ ਚੋਂ।
ਸਾਰਾ ਕੁਝ ਗੇਰਤਾ। ਅੱਜ तुम्हें एक गोली खाकर देखती हूँ।
ਪੱਪੂ, ਉਹਨੂੰ ਹਿਲਾਏਂਗੀ ਕਾਹਦੇ ਨਾਲ? ਉਂਗਲੀਆਂ ਨਾਲੇ?
ਕਿਹਨੂੰ?
ਇਹਨੂੰ, ਮੈਗੀ ਉਹ ਪਾ ਕੇ ਵਿੱਚ ਫਰੈਂਚ ਫਰਾਈ।
ਨਾ।
ਕੱਢ।
ਕੱਢ ਰਹੀ ਹਾਂ।
ਕੀ?
ਖੁੱਲ੍ਹਾ ਕਰਨਾ ਪੈਣਾ।
ਹਾਂ ਹਾਂ, ਖੋਲ੍ਹ ਇਹਨੂੰ ਐ, ਇੱਥੇ ਤੱਕ ਪਹੁੰਚਾ ਇਹਨੂੰ ਐ।
ਆ ਗੋਲੀ ਖਾ ਕੇ ਦੇਖ ਲਈ ਕਦੀ ਹਰਵੀਨ ਨੇ ਭੇਜੇ, ਦੇਖੀ ਬਾਹਰ ਆ ਹੱਡੀਆਂ ਹੁੱਡੀਆਂ।
ਪੱਪੂ, ਇੱਧਰ ਲਾ।
ਉਹਨੂੰ ਨੂਣ ਮਿਰਚ ਲਾ ਲਿਓ।
ਇਹਨੂੰ ਲਾਏ ਪਏ ਨੇ ਨੂਣ ਮਿਰਚ।
ਬਸ ਠੀਕ ਆ।
ਉਹ ਲਿਆਈ ਸਿਲੰਡਰ ਖੋਲ।
ਦੇਖਿਆ।
ਖੋਲਾਂ?
ਜੀ ਇਹਨੂੰ ਕਰਾਈਏ ਫਿੱਟ। ਫਿੱਟ, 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 ਫਿੱਟ ਵਾਲਾ ਕਿੱਥੇ ਗਿਆ? ਬਹੁਤ ਵਧੀਆ ਚੀਜ਼ ਹੈ ਵੈਸੇ ਤਾਂ। ਚਲੋ ਜੀ, ਇਹ ਐਂ ਚੱਲੂ, ਇੱਧਰੋਂ ਕਲਿੱਕ ਕਰੇ ਦੇ।
ਮੈਂ ਇੱਥੇ ਕਰਨਾ। ਚੱਲ ਪਾ ਬਾਊ, ਚੱਲ ਪਾ, ਚੱਲ ਪਾ, ਚੱਲ ਪਾ, ਚੱਲ ਪਾ। ਚੱਲਦਾ ਨਹੀਂ। ਆ ਹੋ ਗਿਆ ਸਟਾਰਟ।
ਸਟਾਰਟ, ਚਲੋ ਵੀ ਤਰੀਕਾ।
ਬਸ। ਇਹਦੇ ਉੱਪਰ ਪੱਕਾ ਖੜਾ ਹੋ ਜੂ।
ਕਿੰਨਾ ਪਾਈਏ?
ਪਾਓ, ਪਾਓ, ਪਹਿਲਾਂ ਪਾਓ।
ਉਹ ਪਹਿਲਾਂ ਪਾਣੀ ਤਾਂ ਫੂਕ ਲੈਣ ਦੇ। ਪਾਣੀ ਤਾਂ ਵਿੱਚ ਪਿਆ। ਤੇਜ਼ ਕਰੋ।
ਬਸ ਮੇਰੇ ਉੱਪਰ ਛਿੱਟੇ ਨਾ ਪੈਣ, ਇਸ ਤੋਂ ਆਪਾਂ ਦੂਰ ਹੋ ਜਾਂਦੇ ਹਾਂ ਬਈ।
ਹਾਂ ਵੀ, ਇਹ ਤੇ ਆਹ ਪ੍ਰੋਬਲਮ ਆਉਂਦੀ ਆ। ਪਹਿਲੀ ਇੱਕ ਵੀਡੀਓ 'ਚ ਹੋਰ ਵੀ ਦੇਖਿਆ ਸੀ, ਇਹ ਐਂ ਇਹਦੇ ਤੇ ਐਂ ਗਿਰ ਜਾਂਦੇ ਨੇ ਇਹ ਐਂ। ਕਿਉਂ ਸਟੈਂਡ ਉਹ ਆ ਨਾ, ਦੂਰ ਤੱਕ ਨਹੀਂ ਹੈਗਾ, ਇੱਥੇ ਤੱਕ ਲੱਗਣਾ ਚਾਹੀਦਾ।
ਜੇ ਡਿੱਗ ਗਿਆ, ਉਹੀ ਕੰਮ, ਉਹੀ ਕੰਮ।
ਬਸ ਬਹੁਤ।
ਥੋੜਾ ਜਿਹਾ ਹੋਰ ਪਾ ਦੋ ਦਾਦੂ, ਇੰਨੇ ਕੇ ਨਾਲ ਕੀ ਬਣੂਗਾ?
French fry.
ਉਹ ਨਹੀਂ, ਤਲਨੇ ਨਹੀਂ ਹੈਗੇ, ਮਤਲਬ ਤਲਨੇ ਨੇ ਪਰ ਇੰਨੇ ਕੇ ਨਾਲ ਨਹੀਂ ਤਲੇ ਜਾਣੇ।
ਬਸ, ਤੇਲ ਖਰਾਬ ਥੋੜਾ ਕਰਨਾ।
ਸਾਰੇ ਦਵਾਈ ਨਾਲ ਹਨੀ।
ਹੈਂ?
ਆਲੂ ਉਲੂ।
ਹਾਂ, ਆਲੂ, ਆਲੂ ਤਾਂ ਨਹੀਂ ਕਰੀ।
ਉੱਪਰ ਤੱਕ।
ਉੱਪਰ ਉੱਪਰ ਕਰੀ।
ਫਿਰ ਵੀ ਪੈ ਸਕਦਾ ਉੱਪਰ। ਦਾਦੂ, ਗਿਰਨ ਦੇ ਚਾਂਸਸ ਨੇ।
ਆ ਫੜ।
ਆ ਦੋ।
ਆ ਸਾਰੇ ਪੈ ਕੇ, ਸਾਰੇ ਨਹੀਂ ਪੈਣੇ ਹੈਗੇ। ਤੇਲ ਕਿੰਨਾ ਪਾਇਆ, ਹੋਰ ਪਾ ਲਓ ਇਹ ਚ ਕੀ।
ਮੈਂ ਉਹੀ ਤਾਂ ਕਹਿ ਰਹੀ ਹਾਂ।
ਆਹ ਵਧੀਆ ਹੋ ਜਾਣਗੇ ਸਗੋਂ। ਇਹ 'ਚ ਤਾਂ ਡੁੱਬਣਾ ਨਹੀਂ, ਤੇਰੇ ਅੱਧੇ ਕੱਚੇ ਰਹਿਣਗੇ, ਮਾੜੀ ਜਿਹੀ ਤਾਂ।
ਆਲੂ ਉਬਾਲੇ ਹੋਏ ਨੇ?
ਨਾ, ਇਹ ਕਿਹੜਾ ਉਬਾਲੇ ਜਾਂਦੇ ਨੇ।
ਬਸ।
ਆ ਦੇਖੋ, ਬੀਬੀ ਵੀ ਖੜ ਗਈ ਹੋਗੀ।
ਬਸ। 120 ਰੁਪਏ ਲੀਟਰ ਆ।
ਫਿਰ ਆਲੂ ਚੱਕ ਕੇ ਰੱਖ ਕੇ ਆਏ ਜਾਂ ਉੱਧਰ?
ਕਿੱਥੇ?
ਉੱਧਰ ਰੱਖਿਆ, 120 ਰੁਪਏ ਕਿਲੋ ਆ।
ਗਰਮ ਹੋ ਗਿਆ।
ਮੂੰਹ ਡੋਬ ਕੇ ਦੇਖੋ, ਫਿਰ ਪਤਾ ਚੱਲੂ ਗਰਮ ਹੋਇਆ।
ਹੈਂ?
ਜਦ ਦਾਦੂ ਬੋਲਦਾ ਉਹਦਾ ਮੂੰਹ ਲਿਆ।
ਆ ਤਾਂ ਜਿਉਂ ਜਿਉਂ ਵਧਾਈ ਜਾਂਦਾ, ਉੱਕਣ ਉੱਕਣ ਘਟੀ ਜਾਂਦਾ ਸਿਲੰਡਰ ਜਿਹਾ ਇਹ। ਮੈਨੂੰ ਲੱਗਦਾ ਖਤਮ ਹੋ ਗਿਆ, ਹੋਰ ਹੈਗਾ?
ਨਾਲੇ ਤੁਸੀਂ ਕਹਿੰਦੇ ਤਿੰਨ ਪਏ ਨੇ, ਹੁਣ ਤਾਂ ਐਂ ਕਹਿ ਰਹੇ ਸੀ।
ਚਲ ਖਾਲੀ ਹੋ ਲੈਣ ਦੇ, ਮੈਂ ਦੇਖਦਾ, ਵੈਸੇ ਹੈ ਤਾਂ ਨਹੀਂ।
ਫਿਰ ਦੇਖ।
ਇਹ ਤਾਂ ਤੇਲ ਹੀ ਗਰਮ ਹੋਊ ਮੈਨੂੰ ਲੱਗਦਾ, ਜਿਹੜੇ ਹਾਲਾਤ ਲੱਗਦੇ ਨੇ।
ਕੀ ਬਣਾਉਂਦੀ ਉੱਕਣ ਦੇਖ, ਬਣਨ ਲੱਗ ਗਈ।
ਸਿੱਧੀ ਬਣਾ ਰੱਖਿਆ ਕਰ।
ਤੁਹਾਡੇ ਪਏ ਨੇ ਹਜੇ। ਆਏਂ ਕਰੀ ਫਿਰ।
ਦੋ ਪੈਕਟ ਪਏ ਨੇ।
ਦੋ ਪੈਕਟ?
ਹਾਂ।
ਉਹ ਖਾਲੀ ਹੁੰਦਾ, ਉਹ ਪੈਕਟਾਂ ਦੇ ਵਿੱਚ ਉਹ ਖਾਲੀ ਧਰੇ ਹੀ ਭਰਿਆ ਹੋਇਆ ਚੱਕ ਲੈ। ਕਹਿ ਪਿਆ ਪਿਆ ਹੀ ਖਾਲੀ ਹੋ ਗਿਆ।
ਜਦੋਂ ਪਾਪਾ ਹੇਮਕੁੰਟ ਸਾਹਿਬ ਨਹੀਂ ਗਏ ਤੇ ਪਾਪਾ ਨੇ ਯੂਜ਼ ਹੀ ਨਹੀਂ ਕਰਿਆ, ਉਹ ਉਵੇਂ ਦੇ ਉਵੇਂ ਪਏ ਨੇ।
ਜਵਾਕਾਂ ਨੂੰ ਚੰਗੀਆਂ ਮੱਤਾਂ।
ਨਾ, ਮੈਂ ਤਾਂ ਨਾਗ ਪੂਰੇ ਕਰਨੇ ਨੇ।
ਦਾਦੇ ਕਹਿੰਦੇ ਤੂੰ ਪੂਰੇ ਖਾਂਦੇ ਵੀ ਨਹੀਂ।
ਠੰਡਾ ਪਿਆ।
ਮੈਂ ਤੁਹਾਡੇ ਤੋਂ ਪਹਿਲਾਂ ਚੀਜ਼ ਵਧੀਆ ਬਣਾਉ।
ਹਾਂ, ਨਾਲ ਮੈਂ ਵੀ ਲੱਗਣਾ।
ਨਾ, ਤਾਂ ਹੀ ਲੱਗਣਾ, ਤੂੰ ਤਾਂ ਉਹ ਬਣਾ ਰਹੀ ਆ ਆਪਣਾ। ਤੇਲ ਵੀ ਬਸ ਹੋਰ ਕਢਾਉਣਾ ਪੈਣਾ ਘਰ ਨੂੰ, ਹੈਗੀ ਸਰੋਂ?
ਹਾਂ।
ਸਿੱਧਾ ਹੈ।
ਉਹ ਆਪਣੀ ਕਣਕ ਤਾਂ ਜੇ ਦੂਏ ਨਵੇਂ ਡਰਮ ਭਰੇ ਤੇ ਉਹਨਾਂ ਤੇ ਲੱਗੀ ਹੈ ਨਾ।
ਬੰਦ ਕਰ ਬਸ।
ਲਓ ਜੀ, ਪਹਿਲਾਂ ਤਾਂ ਆਇਆ ਸੀ ਛੋਟਾ ਹਲਵਾਈ, ਹੁਣ ਹਲਵਾਈ ਤੋਂ ਬੜਾ ਹਲਵਾਈ। ਆਹ ਦੇਖੋ।
ਹਲਵਾਈ ਤੋਂ ਬੜਾ।
ਪਹਿਲਾਂ ਛੋਟਾ ਸੀ ਆਹ, ਫੇਰ ਆਹ ਕਹਿੰਦਾ ਮੈਂ।
ਆ ਬੀਬੀ ਨੂੰ ਦੇਖ ਕੇ ਖੰਘ ਛਿੜ ਗਈ।
ਆ ਬੀਬੀ ਜਦੇ ਉਹ ਤਾਂ ਚੜ੍ਹਨ ਲੱਗ ਗਈ। ਘੈਂਟ ਆ ਬਾਈ, ਘਰ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਤਾਂ ਬਹੁਤ ਵਧੀਆ ਨੇ। ਬਣ ਗਏ ਬਸ। ਕਿਹਨੇ ਕਿਹਨੇ ਖਾਣੇ ਨੇ? ਹੱਥ ਥੱਲੇ ਕਰੋ।
ਆਏ ਤਾਂ ਸਾਰੇ ਤਾਂ ਮੈਂ ਹੀ ਖਾ ਜਾਊਂ। ਪੂਪੂ ਨੂੰ ਭਾਈ ਉਧਰ ਆਰਡਰ ਨਹੀਂ ਸੀ ਮਿਲਿਆ, ਫਿਰ ਅਸੀਂ ਕਿਹਾ ਚੱਲ ਇੱਧਰ ਹੀ ਬਣਾ ਲੈਣਾ, ਮੇਰਾ ਮੈਂ ਖਾ ਲੂੰ ਦੁਪਹਿਰ ਨੂੰ।
ਕੱਲੀ ਮਰ ਜੂਗੀ, ਕੋਈ ਹੈ ਤਾਂ ਹੈ ਨਹੀਂ ਉੱਥੇ।
ਅੱਛਾ।
ਗੈਸ ਤੇ ਫੂਕ ਕੇ।
ਹਾਂ।
ਪਾਪਾ ਉਹ ਸੁੱਤਾ ਪਿਆ। ਹਾਏ, ਮੈਂ ਚਾਹ ਵੀ ਬਣਾਉਣੀ ਆ ਤੇ ਚਾਹ ਕਦੋਂ ਬਣਾਉਣੀ ਆ ਭਲਾ?
ਚੱਲ ਇੱਥੋਂ ਹੀ ਲੈ ਜੀਂ ਤੂੰ ਚਾਹ ਪੱਤੀ ਇੱਕ, ਨਾਲੇ ਤਾਂ ਕਿਲੋ ਦੁੱਧ ਲਿਆ ਦੀਂ, ਅੱਧਾ ਕਿਲੋ ਚੀਨੀ, ਕਿਲੋ ਕੁ ਪੱਤੀ, ਤੈਨੂੰ ਚਾਹ ਇੱਥੋਂ ਲੈ ਜੀਂ ਫਿਰ ਚੱਕ ਕੇ।
ਕਿਲੋ।
ਮੈਂ ਆਪੇ ਬਣਾ ਲੈਂਦੀ ਹਾਂ।
1:30 ਵਜੇ ਬਣੂਗੀ, 1:15, 1:30। ਤੇਰੇ ਬਹੁਤ ਡੱਬੇ ਚ ਪਾਏ ਕੇ ਬੰਦ।
ਲੈ ਦੇਖੀਏ, ਆਪਾਂ ਪਾਈਏ ਹੁਣ ਮਸਾਲਾ ਉਹ।
ਮਿੱਠੀਆਂ ਰੋਟੀਆਂ ਲੈ ਜਾਵਾਂਗੇ, ਆਲੂ ਵਾਲੀਆਂ ਲੈ ਜਾਵਾਂਗੇ, ਦੋ ਸਬਜ਼ੀਆਂ ਬਣਾ ਕੇ ਲੈ ਜਾਵਾਂਗੇ।
ਆਹਾ ਹਾ।
ਮੈਂ ਵੀ ਖਾ ਲਾਂ।
ਕੋਈ ਘੈਂਟ ਨੇ, ਜਾਣੀ ਘੈਂਟ ਤਾਂ ਮਸਾਲੇ ਹੀ ਬਣਾਉਂਦਾ, ਉਹ ਆਲੂ ਤਾਂ ਬਹੁਤ ਵਧੀਆ ਨੇ। ਆ ਬੀਬੀ ਨੂੰ ਦੇ ਦੋ।
ਫਿਰ ਕੱਚੇ ਆਲੂਆਂ ਤੇ ਖਾ ਲਓ।
ਨਾ।
ਜੇ ਬਣਾਏ ਵੀ ਵਧੀਆ ਨਹੀਂ।
ਆਹ ਦੇਖੋ ਸਾਡਾ ਸਿਲੰਡਰ। ਘੈਂਟ।
ਆਪਾਂ ਨੇ ਕਦ ਲਿਆਂਦਾ ਸੀ ਇਹ?
ਤੋਂ ਖਾਸਾ ਚਿਰ ਹੋ ਗਿਆ। ਜਾਂ ਮੈਂ ਉੱਥੇ ਗੱਡੀ ਤੇ ਜਾਂਦਾ ਹੁੰਦਾ ਸੀ।
ਬੱਸ 'ਚ?
ਨਾ ਨਾ, ਜਾਂ ਉਹ ਡਾਕ ਸੇਵਾ ਵਾਲਿਆਂ ਦੇ ਲੱਗੇ, ਡਾਕ ਪਾਰਸਲ ਵਾਲਿਆਂ ਦੇ। ਉੱਥੇ ਚਾਹ ਚੂਹ ਬਣਾ ਲੈਂਦੇ ਸੀ ਮਾੜੀ ਮੋਟੀ, ਚਾਹ ਉਹਦੇ ਹੀ ਬਣਾ ਲਾ ਕੌਲੀ 'ਚ।
ਬਣਾ ਲੈਂਦੇ ਸੀ।
ਬਣਾ, ਇੱਕ ਦੋ ਵਾਰੀ ਬਣਾਈ ਆ।
ਇੱਕ ਬੋਤਲ 'ਚ ਦੁੱਧ ਲੈ ਜਾਵੇ ਛੋਟੀ ਜਿਹੀ ਚ, ਹੈਂ?
ਹੈਂ?
ਦੁੱਧ ਲੈ ਜਾਵੇ।
ਬੀਬੀ, ਖਾਣਾ ਤੁਸੀਂ? ਇੱਕ ਦੇ ਪੂਪੂ। ਤਾਂ ਬੀਬੀ ਨੂੰ ਦਿਖਾ ਕੇ ਆ ਕੇ ਕਿਵੇਂ ਲੱਗਦਾ।
ਦੋ, ਇੱਕ ਦੋ ਦੇ ਦੇ।
ਦੋ ਦੇ ਦੇ, ਦੋ ਦੋ। ਚੱਲ। ਵੀ ਦੇਖੋ ਖਾ ਕੇ।
ਫਿਰ ਬੀਬੀ ਦੱਸੂਗੀ।
ਵਧੀਆ।
ਦਾਦੂ, ਪਾ ਦੋ ਮਸਾਲਾ।
ਪੂਪੂ, ਕਿਵੇਂ ਲੱਗਦਾ?
ਬਹੁਤ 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 ਵਧੀਆ।
ਗਾਇਜ਼ ਨੂੰ ਵੀ ਦਿਓ। ਲਓ ਵੀ ਆਓ ਜਿਹਨੇ ਖਾਣਾ।
ਆਹੋ, ਖਾਓ ਬੀਬੀ।
ਚੱਲ ਹੁਣ ਆ ਜਾਓ।